ਸਤਿ ਸ਼੍ਰੀ ਅਕਾਲ, ਤੁਹਾਡਾ ਮਿੱਟੀ Chronicle ਤੇ ਸਵਾਗਤ ਹੈ। ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਇਹਨਾਂ ਚੋਣਾਂ ਦੀ ਜਾਣਕਾਰੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਹ ਚੋਣਾਂ ਕੀ ਹੁੰਦੀਆਂ ਹਨ? ਉੱਨੀ ਸੌ ਚੁਰਾਨਵੇਂ ਵਿੱਚ ਪੰਜਾਬ ਪੰਚਾਇਤੀ ਰਾਜ ਐਕਟ ਲਾਗੂ ਹੋਇਆ। ਪਹਿਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਉੱਨੀ ਸੌ ਅਠਾਨਵੇਂ ਵਿੱਚ ਹੋਈਆਂ। ਇਹ ਹਰ ਪੰਜ ਸਾਲ ਬਾਅਦ ਹੁੰਦੀਆਂ ਹਨ। ਗ੍ਰਾਮ ਪੰਚਾਇਤਾਂ ਤੋਂ ਬਾਅਦ ਦੂਜਾ ਤੇ ਤੀਜਾ ਪੱਧਰ ਹਨ। ਪੰਚਾਇਤ ਸਮਿਤੀ ਬਲਾਕ ਪੱਧਰ ਤੇ ਕੰਮ ਕਰਦੀ ਹੈ। ਪੰਜਾਬ ਵਿੱਚ ਕੁੱਲ ਇੱਕ ਸੌ ਤਰਵੰਜਾ ਬਲਾਕ ਹਨ। ਜ਼ਿਲ੍ਹਾ ਪ੍ਰੀਸ਼ਦ ਜ਼ਿਲ੍ਹਾ ਪੱਧਰ ਤੇ ਕੰਮ ਕਰਦੀ ਹੈ। ਪੰਜਾਬ ਦੇ ਕੁੱਲ ਤੇਈ ਜ਼ਿਲ੍ਹੇ ਹਨ, ਇਸ ਕਰਕੇ ਤੇਈ ਪੰਜਾਬ ਵਿੱਚ ਤੇਈ ਜ਼ਿਲ੍ਹਾ ਪ੍ਰੀਸ਼ਦ ਹਨ। ਇਹਨਾਂ ਚੋਣਾਂ ਦੀ ਸ਼ੁਰੂਆਤ ਕਦੋਂ ਹੋਈ? ਭਾਰਤ ਦੇ ਸੰਵਿਧਾਨ ਵਿੱਚ ਤਿਹੱਤਰਵਾਂ ਸੰਸ਼ੋਧਨ ਉੱਨੀ ਸੌ ਬਾਨਵੇਂ ਵਿੱਚ ਕੀਤਾ ਗਿਆ। ਇਸ ਨਾਲ ਸੰਵਿਧਾਨ ਵਿੱਚ ਭਾਗ ਨੌਵਾਂ ਆਰਟੀਕਲ ਦੋ ਸੌ ਤਰਤਾਲੀ ਤੋਂ ਦੋ ਸੌ ਤਰਤਾਲੀ ਓ ਜੋੜਿਆ ਗਿਆ। ਇਸ ਦਾ ਉਦੇਸ਼ ਪੰਚਾਇਤੀ ਰਾਜ ਨੂੰ ਸੰਵਿਧਾਨਿਕ ਦਰਜਾ ਦੇਣਾ, ਗ੍ਰਾਮ ਪੰਚਾਇਤਾਂ ਨੂੰ ਅਸਲ ਤਾਕਤ ਤੇ ਸਥਿਰਤਾ ਦੇਣਾ। ਮੁੱਖ ਗੱਲ ਗੱਲਾਂ ਜਦੋਂ ਇਸ ਵਿੱਚ ਪ੍ਰਬੰਧ ਕੀਤਾ ਗਿਆ। ਤਿੰਨ ਪੱਧਰੀ ਪੰਚਾਇਤੀ ਰਾਜ ਵਿਵਸਥਾ ਬਣਾਈ ਗਈ। ਗ੍ਰਾਮ ਪੰਚਾਇਤ ਪਿੰਡ ਪੱਧਰ ਤੇ, ਪੰਚਾਇਤ ਸਮਿਤੀ ਬਲਾਕ ਪੱਧਰ ਤੇ, ਜ਼ਿਲ੍ਹਾ ਪ੍ਰੀਸ਼ਦ ਜ਼ਿਲ੍ਹਾ ਪੱਧਰ ਤੇ। ਚੋਣਾਂ ਹਰ ਪੰਜ ਸਾਲ ਬਾਅਦ ਜ਼ਰੂਰੀ ਕਰ ਦਿੱਤੀਆਂ ਗਈਆਂ। ਐਸ ਸੀ, ਐਸ ਟੀ ਤੇ ਔਰਤਾਂ ਲਈ ਸੀਟਾਂ ਦਾ ਰਾਖਵਾਂਕਰਨ ਕੀਤਾ ਗਿਆ। ਔਰਤਾਂ ਲਈ ਘੱਟੋ ਘੱਟ ਤੇਤੀ ਪਰਸੈਂਟ, ਹੁਣ ਕਈ ਸੂਬਿਆਂ ਨੇ ਵਧਾ ਕੇ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਕਰਤੀ। ਸੂਬਾ ਚੋਣ ਕਮਿਸ਼ਨ ਰਾਹੀਂ ਚੋਣਾਂ, ਸੂਬਿਆਂ ਵਿੱਚ ਚੋਣ ਕਮਿਸ਼ਨ ਬਣ ਦਾ ਪ੍ਰਬੰਧ ਕੀਤਾ ਗਿਆ। ਸੂਬੇ ਨੂੰ ਪੰਚਾਇਤਾਂ ਨੂੰ ਟੈਕਸ ਲਾਉਣ, ਗ੍ਰਾਂਟ ਦੇਣ ਤੇ ਤਾਕਤਾਂ ਦੇਣੀਆਂ ਪੈਣਗੀਆਂ। ਉਨੱਤੀ ਵਿਸ਼ੇ ਗਿਆਰ੍ਹਵੀਂ ਸੂਚੀ ਪੰਚਾਇਤਾਂ ਨੂੰ ਦਿੱਤੇ ਗਏ, ਜਿਵੇਂ ਪੀਣ ਵਾਲਾ ਪਾਣੀ, ਸੜਕਾਂ, ਸਿੱਖਿਆ, ਸਿਹਤ, ਖੇਤੀਬਾੜੀ ਆਦਿ। ਇਹਨਾਂ ਦਾ ਕੰਮ ਕੀ ਹੈ? ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦਾ ਕੰਮ ਕੀ ਹੈ? ਪੰਚਾਇਤ ਸਮਿਤੀ ਬਲਾਕ ਪੱਧਰ ਤੇ ਸਾਰੀਆਂ ਗ੍ਰਾਮ ਪੰਚਾਇਤਾਂ ਨੂੰ ਕੋਆਰਡੀਨੇਟ ਕਰਦੀ ਹੈ। ਬਲਾਕ ਵਿੱਚ ਪੀਣ ਵਾਲਾ ਪਾਣੀ, ਸੜਕਾਂ, ਸਕੂਲ, ਹਸਪਤਾਲ ਦੀਆਂ ਛੋਟੀਆਂ ਯੋਜਨਾਵਾਂ, ਪੰਚਾਇਤਾਂ ਨੂੰ ਗ੍ਰਾਂਟ ਵੰਡਣੀ। ਜ਼ਿਲ੍ਹਾ ਪ੍ਰੀਸ਼ਦ ਦਾ ਕੀ ਕੰਮ ਹੈ? ਇਹ ਜ਼ਿਲ੍ਹਾ ਪੱਧਰ ਤੇ ਕੰਮ ਕਰਦਾ ਹੈ। ਪੂਰੇ ਜ਼ਿਲ੍ਹੇ ਦੀਆਂ ਵੱਡੀਆਂ ਵਿਕਾਸ ਯੋਜਨਾਵਾਂ ਜਿਵੇਂ ਮਨਰੇਗਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਸਵੱਛ ਭਾਰਤ, ਸਾਰੀਆਂ ਪੰਚਾਇਤ ਸਮਿਤੀਆਂ ਤੇ ਗ੍ਰਾਮ ਪੰਚਾਇਤਾਂ ਉੱਤੇ ਨਿਗਰਾਨੀ, ਜ਼ਿਲ੍ਹੇ ਦੇ ਬਜਟ ਤੇ ਵਿਕਾਸ ਕੰਮਾਂ ਦੀ ਪਲੈਨਿੰਗ ਜ਼ਿਲ੍ਹਾ ਪ੍ਰੀਸ਼ਦ ਦੁਆਰਾ ਕੀਤੀ ਜਾਂਦੀ ਹੈ। ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਕੌਣ ਲੜ ਸਕਦਾ ਹੈ? ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵਾਸਤੇ ਉਸ ਜ਼ੋਨ ਦਾ ਵੋਟਰ ਹੋਣਾ ਜ਼ਰੂਰੀ ਹੈ, ਤੋਂ ਸਿੱਧੀ ਚੋਣ ਲੜ ਸਕਦਾ ਹੈ। ਪੰਚਾਇਤ ਸਮਿਤੀ ਦਾ ਮੈਂਬਰ ਬਣਨ ਵਾਸਤੇ ਉਸ ਜ਼ੋਨ ਦਾ ਵੋਟਰ ਹੋਣਾ ਜ਼ਰੂਰੀ ਹੈ ਤੇ ਉੱਥੋਂ ਉਹ ਚੋਣ ਲੜ ਸਕਦਾ ਹੈ, ਠੀਕ ਹੈ। ਫਿਰ ਇਹਨਾਂ ਚੁਣੇ ਮੈਂਬਰਾਂ ਵਿੱਚੋਂ ਹੀ ਚੇਅਰਮੈਨ ਤੇ ਵਾਈਸ ਚੇਅਰਮੈਨ ਚੁਣੇ ਜਾਂਦੇ ਹਨ। ਧੰਨਵਾਦ ਜੀ।